ਜੀ ਸਰ, ਕੀ ਇਹ ਮਾਮਲਾ ਜੀ?
ਮਾਨਯੋਗ ਕਮਿਸ਼ਨਰ ਆਫ ਪੁਲਿਸ ਜਲੰਧਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਅਸੀਂ ਇੱਕ ਸਪੈਸ਼ਲ ਡਰਾਈਵ ਚਲਾਈ ਹੈ ਅਗੇਂਸਟ ਸਮਗਲਿੰਗ ਤੇ ਇਲੀਗਲ ਵਪਾਰ, ਉਸ ਦੇ ਤਹਿਤ ਥਾਣਾ ਬਸਤੀ ਬਾਬਾ ਖੇਲ ਦੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ, ਜਿਸ ਦੇ ਵਿੱਚ ਇੰਸਪੈਕਟਰ ਹਰਿੰਦਰ ਸਿੰਘ ਦੀ ਅਗਵਾਈ ਹੇਠ ਜੋ ਉਹਨਾਂ ਨੇ ਤਕਰੀਬਨ 100 ਪੇਟੀਆਂ ਜਿਹੜੀਆਂ ਨਜਾਇਜ਼ ਸ਼ਰਾਬ ਹੈਗੀ ਹੈ ਜਿਹੜੀ ਫॉर ਸੇਲ ਇਨ ਚੰਡੀਗੜ੍ਹ ਵਾਲੀ, ਉਹ ਬਰਾਮਦ ਕੀਤੀ ਹੈ, ਜਿਹਦੇ ਵਿੱਚੋਂ 95 ਜਿਹੜੀਆਂ ਪੇਟੀਆਂ ਨੇ ਲੰਡਨ ਪ੍ਰਾਈਡ ਦੀਆਂ ਤੇ ਪੰਜ ਪੇਟੀਆਂ ਜਿਹੜੀਆਂ ਹੈਗੀਆਂ Imperial Style for sale in Chandigarh ਵਾਲੀਆਂ ਬਰਾਮਦ ਕੀਤੀਆਂ, ਜਿਸ ਦੇ ਵਿੱਚ ਫਿਲਹਾਲ ਦੋ ਜਿਹੜੇ ਦੋਸ਼ੀ ਆ ਉਹ ਸਾਹਮਣੇ ਆਏ ਆ, ਸੰਜੀਵ ਕੁਮਾਰ ਉਰਫ ਸੰਜੂ ਤੇ ਡਾਕਟਰ ਜਸਬੀਰ ਸਿੰਘ ਆਨੰਦ, ਜਿਨ੍ਹਾਂ ਨੂੰ ਜੋ ਦੂਸਰੇ ਦੋਸ਼ੀ ਆ ਉਹਨਾਂ ਨੂੰ ਫਿਲਹਾਲ ਐਪਰੀਹੈਂਡ ਕੀਤਾ ਜਾ ਚੁੱਕਿਆ ਹੈ। ਜੋ ਇਸ ਦੇ ਵਿੱਚ ਸੰਜੀਵ ਕੁਮਾਰ ਉਰਫ ਸੰਜੂ ਹੈ, ਉਹ ਪੁਰਾਣਾ ਸਮਗਲਰ ਹੈਗਾ, ਜਿਸ ਤੇ ਤਕਰੀਬਨ 17 ਪਰਚੇ ਜਿਹੜੇ ਹੈਗੇ ਆ ਉਹ ਰਜਿਸਟਰ ਹੈਗੇ ਆ, ਜਿਸ ਦੇ ਖਿਲਾਫ ਅਸੀਂ 110 ਦਾ ਪ੍ਰੀਵੈਂਟਿਵ ਐਕਸ਼ਨ ਵੀ ਲਿੱਤਾ ਸੀਗਾ।
ਜੀ ਸਰ।